ਤੇ ਟਾਈਮ ਹੋ ਗਿਆ ਜੀ ਸਾਢੇ ਦਸ, ਨਹੀਂ ਸਾਢੇ ਗਿਆਰਾਂ ਵਜੇ ਦਾ, ਤੇ ਪ੍ਰਧਾਨ ਸਾਹਿਬ ਸਾਡੇ ਸਵੇਰ ਦੇ ਵਿਚਾਰੇ ਕੋਰੀਅਰ ਕੂਰੀਅਰ ਲਗਵਾਉਣ ਗਏ ਹੋਏ ਸੀ ਨਾ। ਜਿਵੇਂ ਤੁਸੀਂ ਪਿਛਲੇ ਵਲੌਗ 'ਚ ਦੇਖਿਆ ਕਿ ਆਪਾਂ ਪੈਕਿੰਗ ਬੁਕਿੰਗ ਕਰ ਰਹੇ ਸੀ, ਤੇ ਦੋ ਚਾਰ ਦਿਨ ਹੋ ਗਏ ਘਰੇ ਕੋਈ ਸਬਜ਼ੀ ਨਹੀਂ, ਤੇ ਅੱਜ ਸਾਰੀਆਂ ਸਬਜ਼ੀਆਂ ਕੁਲਿੰਦਰ ਸਿੰਘ ਲੈ ਕੇ ਆਏ, ਤੇ ਹੌਲੀ ਹੌਲੀ ਹੁਣ ਆਪਾਂ ਇਹਨਾਂ ਦੀ ਅਨਬਾਕਸਿੰਗ ਕਰਾਂਗੇ ਵੀ ਕਿਹੜੀ ਕਿਹੜੀ ਸਬਜ਼ੀ ਲੈ ਕੇ ਆਏ ਨੇ। ਤੇ ਗਰਮੀ ਬਹੁਤ ਹੈ ਬਾਹਰ ਹਨਾ,
ਗਰਮੀ ਵੀ ਹੈ, ਧੂੜ ਮਿੱਟੀ ਬਹੁਤ ਹੈ।
ਮਿੱਟੀ ਪਤਾ ਅਜੀਬੋ ਗਰੀਬ ਜਿਹਾ ਮੌਸਮ ਹੋ ਗਿਆ ਹਨਾ, ਚਿਪਚਿਪਾ ਜਿਹਾ ਹੋ ਗਿਆ ਜਿਵੇਂ
ਹਾਂ, ਚਿਪਚਿਪਾ ਜਿਹਾ ਹੋ ਗਿਆ। ਉੱਤੋਂ ਉੱਤੋਂ ਪੈਂਦਾ ਉਹ ਰੇਤਾ ਪਈ ਨਾ ਮੂੰਹ ਤੇ, ਮੂੰਹ ਹੋਰ ਜ਼ਿਆਦਾ ਖਰਾਬ ਹੋ ਜਾਂਦਾ, ਡਸਟ ਜੰਮ ਜਾਂਦੀ ਹੈ।
ਉਤੋਂ, ਹਾਂ ਉਹ ਜਾਮੇ ਨਾ ਜਦੋਂ ਚਿਪਚਿਪਾਹਟ ਜਿਹੀ ਅਜੀਬ ਜਿਹਾ ਹੀ ਹੋ ਜਾਂਦਾ ਏ। ਤੇ ਇੰਨੀਆਂ ਸਬਜ਼ੀਆਂ ਲੈ ਕੇ ਆਏ, ਗੋਭੀ ਲੈਂਦੀ, ਹੋਰ ਕੀ ਲਿਆਂਦਾ, ਤੋਰੀਆਂ ਤੇ ਫਲੀਆਂ,
ਤੋਰੀਆਂ ਤੇ ਆਹ ਫਲੀਆਂ ਤੇ ਆਹ ਕੀ ਕਹਿੰਦੇ ਨੇ ਆਲੂ ਬੁਖਾਰੇ।
ਆਲੂ ਬੁਖਾਰੇ ਸਬਜ਼ੀ ਹੈ।
ਨਹੀਂ ਨਹੀਂ, ਆਲੂ ਬੁਖਾਰੇ ਉਹ ਨੇ ਖਾਣ ਵਾਲੀ ਚੀਜ਼ਾਂ ਨੇ, ਫਰੂਟ ਵੀ।
ਹਾਏ ਕਿੰਨਾ ਸੋਹਣਾ ਲੱਗਣਾ। ਹੁਣ ਮੈਂ ਚਾਹ ਬਣਾਉਣੀ ਸੀ, ਨਹੀਂ ਤਾਂ ਮੈਂ ਇਹ ਖਾਣਾ ਸੀ। ਮੈਂ ਤਾਂ ਕਹਿੰਦਾ ਇਹ ਖਾਣੇ ਚਾਹੀਦੇ ਨਾ, ਮੈਂ ਚੱਲ ਦੋ ਇਹ ਹੀ ਖਾ ਲੈਂਦੀ ਅੱਜ। ਅੱਜ ਤਾਂ ਆਹ ਤਾਂ ਡਾਈਟ ਫੋਲੋ ਕਰ ਰਿਹਾ। ਕੱਲ ਵਾਲਾ ਜਿਹੜਾ ਮੈਂ ਸੂਟ ਪਾਇਆ ਪਿੰਕ ਜਿਹਾ, ਮੇਰਾ ਪੇਟ ਬਹੁਤ ਵੱਡਾ ਲੱਗ ਰਿਹਾ ਹਨਾ ਫਤਿਹ ਸਿੰਘ। ਤੇ ਸਾਡੀ ਸਾਰੀ ਫੌਜ ਅਜੇ ਹੁਣ ਉੱਠੀ ਹੈ, ਤੇ ਇਹਨਾਂ ਦਾ ਦਿਨ ਸਿਰਫ ਕੱਲ ਸੰਡੇ ਦਾ ਦਿਨ ਰਹਿ ਗਿਆ, ਮੰਡੇ ਨੂੰ ਉਹਨਾਂ ਦਾ ਸਕੂਲ ਹੈ ਵਿਚਾਰਿਆਂ ਦਾ ਹਨਾ। ਤੇ ਸੋਚਿਆ ਵੀ ਇੱਕ ਅੱਧਾ ਦਿਨ ਹੋਰ ਰੈਸਟ ਕਰ ਲੈਣ ਵਿਚਾਰੇ।
ਹੂੰ।
ਤੇ ਗਰਮੀ ਇੰਨੀ ਜ਼ਿਆਦਾ ਪੁੱਛੋ ਨਾ, ਮੀਂਹ ਤੇ ਪੈ ਗਿਆ।
ਆਲੂ ਵੀ ਤੇ ਪਿਆਜ਼ ਵੀ ਬਹੁਤ ਮਹਿੰਗੇ ਹੋ ਗਏ।
ਅੱਛਾ ਜੀ।
ਹੂੰ। ਆਲੂ ਹੋਏ ਦੋ ਸੌ ਰੁਪਏ ਦੇ ਪੰਜ ਕਿੱਲੋ ਤੇ ਨਾ ਸੌਰੀ, ਆਲੂ ਹੋ ਗਏ ਇੱਕ ਸੌ ਸੱਠ ਰੁਪਏ ਦੇ ਪੰਜ ਕਿੱਲੋ ਤੇ ਪਿਆਜ਼ ਜਿਹੜੇ ਨੇ ਉਹ ਦੋ ਸੌ ਰੁਪਏ ਦੇ ਪੰਜ ਕਿੱਲੋ।
ਹੂੰ। ਅੱਛਾ ਅੱਛਾ, ਆ ਗਏ ਨੇਪਾਲੀ।
ਹੂੰ।
ਓਏ ਧੋਣੇ ਨੇ, ਲੈ ਧੋ ਲਿਆ ਫਿਰ।
ਦੇ ਤਾਂ ਦੋ ਦੋ ਮਿੰਟ।
ਹਾਂ ਸਾਰੇ ਅੱਜ ਆਲੂ ਬੁਖਾਰੇ ਖਾਣਗੇ, ਚਾਹ ਦੁੱਧ ਨਹੀਂ ਪੀਣਾ ਕਿਸੇ ਨੇ।
ਮੇਰੇ ਵਾਸਤੇ ਬਣਾ ਲਓ ਥੋੜ੍ਹੀ ਚਾਹ ਮੈਂ
ਮੈਂ ਵੀ ਨਹੀਂ ਚਾਹ ਪੀਤੀ, ਮੈਂ ਤੁਹਾਨੂੰ ਉਡੀਕ ਰਹੀ ਸੀ।
ਤੇ ਚਾਹ ਪੀ ਲਓ ਪਹਿਲਾਂ।
ਹਾਂ ਫਿਰ ਕਿਸੇ ਕਸਟਮਰ ਦਾ ਫੋਨ ਆ ਗਿਆ, ਉਹਨਾਂ ਨੂੰ ਕਹਿੰਦੇ ਸਾਨੂੰ ਡਿਜ਼ਾਈਨ ਡਿਜ਼ੂਨ ਸੈਂਡ ਕਰੋ, ਸਿਲੈਕਟ ਕਰਵਾਓ, ਤੇ ਉਹਨਾਂ ਨੂੰ ਸੈਂਡ ਕੀਤੇ ਨੇ, ਤੇ ਉਹ ਕਹਿੰਦੇ ਆਪਾਂ ਤੁਹਾਨੂੰ ਸੋਚ ਵਿਚਾਰ ਕਰਕੇ ਤੇ ਦੱਸਦੇ ਆ। ਤੇ ਕਹਿੰਦੇ ਸੁਨਾਮ ਚ ਲਾਈਟ ਬਹੁਤ ਜਾ ਰਹੀ ਹੈ।
ਹਾਂ, ਉਹ ਲਾਈਟ 'ਚੋਂ ਸਾਈਡ ਵਾਲੇ ਖੰਭੇ ਬਣੇ ਨੀ ਰੋਡ ਜਾ।
ਹੋਰ ਮੈਂ ਟੇਲਰ ਨੂੰ ਫੋਨ ਕੀਤਾ, ਕਹਿੰਦਾ ਮੈਡਮ ਜੀ ਲਾਈਟ ਨਹੀਂ ਹੈ, सुबह लाइट चली जाती है तो शाम को छह बजे आती है। तो कहता सूट कैसे रेडी होंगे?
ਹਾਂ, ਉਹ ਖੰਭੇ ਲਾ ਨਹੀਂ ਰਹੇ ਸਾਈਡ 'ਤੇ, ਜਿਹੜਾ ਰੋਡ ਬਣਾਇਆ ਨਾ ਨਵਾਂ, ਉਹਦੇ ਕਰਕੇ ਲਾਈਟ ਬੰਦ ਕਰ ਦਿੰਦੇ ਨੇ।
ਹੂੰ ਯਾਰ ਐ ਕਿਵੇਂ ਚੱਲੂ ਕੰਮ, ਬਹੁਤ ਔਖਾ ਹੋ ਜਾਣਾ। ਕੀ ਪਤਾ ਕਿੰਨੇ ਦਿਨ ਚੱਲੇ ਇਹ।
ਹੂੰ।
ਚਲੋ ਮੈਂ ਬਾਹਰ ਸਾਹਮਣੇ ਸਬਜ਼ੀ ਵਾਲ ਤੁਹਾਡੀ ਚਾਹ ਬਣਾ ਲਾਂ ਹਨਾ।
ਠੀਕ ਹੈ।
ਆ ਜਾਓ।
ਖਾਣੇ 'ਚ ਅੱਜ ਕੀ ਬਣਾ ਰਹੇ ਹੋ? ਹੁਣ ਇਹ ਨਾ ਕਹਦੀ ਮੂੰਹ।
ਮੂੰਹ ਨਹੀਂ ਬਣਾਉਂਦੇ ਹੈਗੇ, ਮੂੰਹ ਬਣਾਉਂਦਾ ਕੋਈ ਟਾਈਮ ਹੁੰਦਾ ਕਿਤੇ ਥੋੜੀ ਮੂੰਹ ਬਣਾਉਣਾ। ਤੁਸੀਂ ਦੱਸੋ ਕੀ ਖਾਣਾ ਪਸੰਦ ਕਰੋਗੇ?
ਯਾਰ ਜਿਹੜਾ ਤੁਹਾਨੂੰ ਪਸੰਦ ਆ ਉਹ ਬਣਾ ਦਿਓ ਅੱਜ।
ਹੂੰ
ਆਹ ਤੁਹਾਡੀ ਪਸੰਦ ਹੈ, ਮੇਰੀ ਪਸੰਦ ਤਾਂ ਮਤਲਬ ਬਹੁਤ ਰੀਅਰ ਚਾਂਸ ਹੈ ਘੱਟੇ ਬਣਦਾ ਹੈਂ।
ਨਾ ਯਾਰ ਐ ਨਾ ਕਿਹਾ ਕਰੋ। ਹੂੰ ਹੁਣ ਥੋੜੀ ਬਣਾ ਲੈਣਾ ਮੈਂ ਐਸੇ ਟਾਈਮ ਹੀ।
ਹਾਂ, ਚਲ ਮੈਂ ਕਹਿਣਾ ਵੀ ਚਿਕਨ ਬਣਾ ਬਣਾ ਲੇਂਗੇ ਅੱਜ? ਹਾਂ, ਨਹੀਂ ਸ਼ਾਮ ਨੂੰ ਬਣਾ ਦੇਂਗੇ।
ਦਿਨ ਕੀ ਦੱਸੋ, ਅੱਜ ਸ਼ਨੀਵਾਰ ਹੈ, ਬਣਾ ਦੂੰਗੀ ਬਣਾ ਦੂੰ, ਕੋਈ ਗੱਲ ਨਹੀਂ, ਠੀਕ ਹੈ।
ਹਾਂ, ਠੀਕ ਹੈ। ਚਲੋ ਅੱਜ ਅਮਨ ਮੰਨ ਗਈ।
ਹੋਰ ਕੋਈ ਨਹੀਂ ਬਣਾ ਦੂੰਗੀ ਯਾਰ। ਪਤਾ ਭਾਂਡੇ ਸਾਫ਼ ਕਰਨੇ ਬੜੇ ਔਖੇ ਲੱਗਦੇ ਮੈਨੂੰ, ਸਾਰੇ ਭਾਂਡੇ ਸਾਫ਼ ਕਰਨੇ ਪੈਂਦੇ ਉੱਪਰ ਲੈ ਕੇ ਥੱਲੇ ਤੱਕ, ਮੈਨੂੰ ਸਮੈਲ ਹੀ ਨਹੀਂ ਜਾਂਦੀ ਹੈਗੀ ਵਿੱਚੋਂ।
ਫਿਰ ਕੀ ਹੋ ਗਿਆ? ਕਿਉਂ ਨਹੀਂ ਜਾਂਦੀ ਹੈਗੀ ਸਮੈਲ?
ਸੌਰੀ ਜਿਹੜੇ ਨਾਨ ਵੈਜ ਨਹੀਂ ਲਾਈਕ ਕਰਦੇ ਹੈਗੇ ਉਹਨਾਂ ਕੋਲ ਹੱਥ ਜੋੜ ਕੇ ਮਾਫੀ ਚਾਹੁੰਦੇ ਆ, ਪਰ ਕੀ ਕਰੀਏ ਸਾਡੇ ਪ੍ਰਧਾਨ ਸਾਹਿਬ ਹਟਦੇ ਨਹੀਂ ਹੈਗੇ।
ਸਿਰਫ ਅਮਨ ਨਹੀਂ ਨਾਨ ਵੈਜ ਖਾਂਦੀ ਹੈਗੀ, ਬਾਕੀ ਸਾਡੇ ਘਰ 'ਚ ਸਾਰੇ ਹੀ ਖਾਂਦੇ ਨੇ।
ਗਗਨ ਵੀ ਨਹੀਂ ਖਾਂਦੀ।
ਹਾਂ, ਗਗਨ ਨਹੀਂ ਖਾਂਦੀ, ਬਾਕੀ ਸਾਰੇ ਖਾਂਦੇ ਨੇ।
ਹੂੰ ਬਾਕੀ ਸਾਰੇ ਖਾਂਦੇ ਨੇ। ਸ਼ਾਬਾਸ਼। ਹੂੰ
ਆਪਾਂ ਅੱਜ ਕੇ ਐਫ ਸੀ ਖਾ ਕੇ ਆਏ।
ਨਹੀਂ ਨਹੀਂ ਪੁੱਤ, ਘਰੇ ਬਣਾਵਾਂਗੇ।
ਲੈ ਯਾਰ, ਹੱਦ ਹੋ ਗਈ।
ਹੈਂ ਤੇ ਲੋ ਜੀ, ਚਾਹ ਲਈ ਆਪਾਂ ਬਣਾ ਤੇ ਮੂੰਹ ਆਪਾਂ ਇੱਕ ਵਾਰੀ ਧੋਤਾ ਸਵੇਰ ਦਾ, ਦੂਜੀ ਵਾਰੀ ਧੋਣ ਦੀ ਹਿੰਮਤ ਨਹੀਂ ਪਈ ਕਿਉਂਕਿ ਗਰਮੀ ਬਹੁਤ ਹੈ, ਪਾਣੀ ਤੋਂ ਬਹੁਤ ਡਰ ਲੱਗਦਾ। ਤੇ ਹੁਣ ਆਪਾਂ ਪੀ ਲਈਏ ਚਾਹ, ਤੇ ਚਾਹ ਤੋਂ ਬਾਅਦ ਹੋਵਾਂਗੇ ਆਪਾਂ ਕੰਡੇ ਤੇ, ਤੇ ਕੰਡੇ ਤੋਂ ਬਾਅਦ ਫਿਰ ਆਪਾਂ ਕੰਮ ਦੇ ਜਿਹੜੇ ਫੱਟੇ ਚੱਕਾਂਗੇ।
ਹਾਂ, ਮੈਂ ਕਿ ਮੈਂ ਉਹਨੂੰ ਕਿਹਾ, ਮੈਂ ਉਹਨੂੰ ਕਿਹਾ, ਮੈਂ ਕਿਹਾ ਇੱਕ ਮਿੰਟ, ਮੈਂ
ਸੁਨਾਮ ਅੱਜ ਜਾਣਾ ਹੀ ਨਹੀਂ ਹੈਗਾ। ਸੁਨਾਮ ਦੂਰ ਦੂਰ ਤੱਕ ਮਸ਼ਹੂਰ ਹੋਇਆ ਪਿਆ, ਬਾਹਰਲੇ ਦੇਸ਼ਾਂ ਦੇ ਵਿੱਚ ਮਸ਼ਹੂਰ ਹੋ ਗਿਆ ਸਾਡਾ ਸੁਨਾਮ ਸ਼ਹਿਰ।
ਇੱਕ ਮਿੰਟ ਮੈਂ ਫੋਨ ਰੱਖਿਆ, ਮੈਂ ਫੋਨ ਤੇ ਗੱਲ ਕਰ, ਇੱਕ ਮਿੰਟ ਕਰ ਲਓ।
ਹਾਂਜੀ, ਅੱਛਾ, ਕਿਉਂ ਆਪਾਂ ਵਿੱਚੇ ਬੋਲਣਾ, ਸਾਨੂੰ ਆਦਤ ਹੈ।
ਮੈਂ ਵਗ ਜਾਣਾ, ਮੈਂ ਵਗ ਜਾਣਾ ਕਮਰੇ 'ਚ ਫਿਰ।
ਐ ਕਿਵੇਂ ਵਗ ਜਾਂਦੇ ਤੁਸੀਂ, ਤੁਹਾਨੂੰ ਵੀ ਇੱਥੇ ਰੱਖਣਾ। ਨਹੀਂ ਨਹੀਂ ਨਹੀਂ, ਜਾਣਾ ਨਹੀਂ ਪ੍ਰਧਾਨ, ਮੈਂ ਬੰਦ ਕਰ ਦਿੰਦੀ ਹਾਂ ਫੋਨ। ਪ੍ਰਧਾਨ ਸਾਹਿਬ ਕਹਿੰਦੇ ਮੈਂ ਗੱਲ ਕਰ ਰਿਹਾ ਤੇ ਬੰਦ ਕਰ ਫੋਨ, ਮੈਂ ਮੈਂ ਨਹੀਂ ਕਰਨਾ।
ਉਹ ਵਲੌਗਿੰਗ ਕਰ ਰਹੇ ਨੇ ਤੇ ਉਹ ਕੀ ਕਰ ਰਹੇ, ਮੈਂ ਮੈਂ ਕਿਹਾ ਆਪਣੀ ਗੱਲ ਨਹੀਂ ਸਹੀ ਹੋ ਪਾ ਰਹੀ, ਮੈਂ ਕਿਹਾ
ਲਓ ਜੀ, ਹੁਣ ਯਾਰ ਚਾਹ ਪੀਣਗੇ ਤੇ ਫਿਰ ਕੰਡੇ ਤੇ ਹੋਣਗੇ ਤੇ ਫਿਰ ਫੱਟੇ ਚੱਕਾਂ ਕੰਮ ਦੇਣਾ।
ਹਾਂ ਹਾਂ, ਸਹੀ ਗੱਲ ਹੈ।
ਕੰਮ ਕੁਮ ਕਿਹੜੇ ਕਰਨੇ ਵੈਸੇ ਯਾਰ।
ਉਹ ਸਾਡਾ ਪਰਸ ਕਿਤੇ ਟੰਗਿਆ ਪਿਆ।
ਇਹ ਸਾਡਾ ਪਰਸ ਹੈ, ਸਾਡੇ ਮੈਂ ਕਹਿੰਦੀ ਹਾਲਾਤ ਸਾਡੇ ਬਹੁਤ ਖਰਾਬ ਹੋਏ ਪਏ, ਸਮਝ ਨਹੀਂ ਆਉਂਦੀ ਹੈ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ।
ਇਹ ਬਾਬਾ ਕੋਈ ਨਹੀਂ, ਉਹਨੂੰ ਪੁੱਛ ਪੁੱਛ ਲਓ ਬਸ।
ਇੱਧਰ ਚਾਹ ਦੀ ਬਾਲਟੀ ਸਾਡੀ ਆ ਗਈ ਤੇ ਆ ਸਾਡੇ ਪ੍ਰਧਾਨ ਸਾਨੂੰ ਬਹੁਤ ਗੰਦੀ ਗੱਲ ਹੈ ਇਹਨਾਂ ਵਾਸਤੇ, ਗਲਤ ਹੈਬਿਟ ਇਹਨਾਂ ਦੀ ਕਿ ਆ ਇਹਨਾਂ 'ਚ ਰੱਖਣ ਲਾ ਕੇ
ਉਹਨੇ ਵੀ ਦੱਸਿਆ ਵੀ ਇੱਥੇ ਦਫ਼ਤਰ ਹੈ, ਕਹਿੰਦਾ ਉੱਥੇ ਜਾ ਆਉਂਗਾ। ਅੱਛਾ, ਮੇਰੀ ਗੱਲ ਸੁਣੋ, ਤੇ ਉਹ ਨਾ ਫਤੇ ਅਕੈਡਮਿਕ ਫਤਿਹ ਦੇ ਘਰ ਤਾਂ ਆਵਾਜ਼ ਨਹੀਂ ਆਉਂਦਾ ਹੈਗਾ। ਆਹ ਦੇਖੋ, ਇਹਨੇ ਸਾਈਕਲ ਦੇ ਮਗਰ ਲਾ ਰੱਖਿਆ।
ਕੀ ਕਰਨ ਦਾ ਲੱਛਣ।
ਯਾਰ ਤੇਰੇ ਹੱਡ ਪਤੇ ਨਿਕਲੇ ਪਏ ਨੇ ਯਾਰ ਸਾਰੇ।
ਨਹੀਂ, ਇਹਦੇ ਨਾਲ ਕੀ ਹੋ ਜੂਗਾ ਫਤਿਹ?
ਨੋ ਨਾ ਜੀ ਨਹੀਂ ਪੈਂਟ
ਆਵਾਜ਼ ਆਉਂਦੀ ਆ ਬਸ।
ਇਹਦੇ ਨਾਲ ਕੀ ਹੋਊਗਾ? ਤੇ ਆਪਾਂ ਅੱਜ ਚੱਲੇ ਆ ਸੁਨਾਮ ਬੱਚਿਆਂ ਨੂੰ ਐਂਟਰਟੇਨ ਕਰਵਾਉਣ ਵਾਸਤੇ।
ਆ ਦੇ
ਅੱਜ ਫਿਰ ਮੂਵੀ ਦੇਖਣ ਚੱਲੀਏ?
ਮੂਵੀ ਯਾਰ ਕੋਈ ਰੈਡੀ ਤਾਂ ਹੋਇਆ ਨਹੀਂ ਅਜੇ ਤੱਕ।
ਸਹੀ ਗੱਲ ਹੈ। ਪਾਪਾ ਜੀ ਕਰ ਅੰਦਰੋਂ ਬੂਹਾ ਖੋਲਣਾ ਕਿੰਨੀ ਹਵਾਈ।
ਮੂਵੀ। ਹਾਂ, ਕੱਲ ਤਾਂ ਮੈਂ ਗੁਰਦੁਆਰਾ ਸਾਹਿਬ ਜਾਣਾ ਸ਼ਾਮੀ। ਹੂੰ ਹੂੰ ਹਾਏ ਹਾਏ, ਘਰ ਨਹੀਂ ਲੈਣਾ ਕੁਝ ਵੀ, ਬੀਬੀਆਂ ਨੂੰ ਕੀ ਪਤਾ ਕਹਿੰਦਾ ਅੱਜ ਲੈਣ ਦਾ।
ਮਸਤੂਆਣਾ ਸਾਹਿਬ।
ये टापा लेना बढ़िया सरदार, ठीक दे दूंगा।
ਨਾ, ਕੁਛ ਨਹੀਂ ਲੈਣਾ ਯਾਰ। ਨਹੀਂ ਨਹੀਂ ਨਹੀਂ
ਨਹੀਂ ਨਹੀਂ, ਫ੍ਰੀ ਕਿਉਂ?
और पक्का टापा है सरदार, देख
ਨਹੀਂ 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 ਨਹੀਂ, ਮਾਰ ਲਗਾ ਥੱਲੇ।
ਨਹੀਂ ਕਹਿੰਦਾ
फूटता नहीं बीबी, फूटने वाला नहीं है,
ਉਹ ਦੇਖੀ, ਇਹ ਇਹ ਆਏ
पक्के वाला है। और दिन टापा है, ले ले ठीक दूंगा।
ਦੇ ਲੋ, ਇੰਨੀ ਗਰੰਟੀ ਹੈਗੀ ਕਿਤੇ ਇਹ ਵੱਧ ਹੈ।
और पक्का है। एक एक मिनट, मेरे गोटे से खड़ा नहीं होना मेरे।
ਹੂੰ
ਆਇਓ ਉੱਤੇ ਅੜ ਗਏ ਇਹ
पक्के वाला, ईमानदार की गल सोची।
ਉਹਦੇ ਦੇ ਲੋ ਉਹਦੇ।
ਦੋ ਟਾਈਮ ਬਾਅਦ ਟੁੱਟ ਜੂਗਾ ਇਹ।
ओ नहीं नहीं, टूटने वाला नहीं है, ईमानदार की गल सोची थोड़ी ऐसी ना ना हल्के वाले नहीं।
ਉਹ ਹਲਕੇ ਚੀਜ਼ ਹੁੰਦੀ ਹੈ, ਮਾਰੇ ਥੋੜੀ ਟੁੱਟਦੀ ਹੁੰਦੀ ਹੈ।
तू तू चढ़ के देख ले सरदार, देख और मार के दिखा,
ਇਹ ਐ ਹੀ ਕਹਿੰਦਾ ਹੈਗਾ, ਇਹ ਹਲਕੀ ਚੀਜ਼
ਕਿੰਨੇ ਦਾ ਕਹਿੰਦੇ ਵੈਸੇ?
ठीक दे के जाऊंगा सर।
ਕਿੰਨੇ ਦਾ ਕਹਿ ਰਹੇ?
ਕਿੰਨੇ ਦਾ ਕਹਿੰਦੇ ਨੇ?
थोड़ी कणक दे दीजिए
ਕਣਕ ਤਾਂ ਸਾਡੇ ਹੁੰਦੀ ਨਹੀਂ।
ਕਣਕ ਨਹੀਂ ਯਾਰ,
थोड़ी कणक दे दीजिए,
ਨਹੀਂ ਨਹੀਂ,
ਕਣਕ ਤਾਂ ਠੀਕ ਹੈ।
साढ़े पाँच सौ का दे दे, पक्के वाला है।
ਓਹੋ,
ਨਹੀਂ ਨਹੀਂ, ਬਸ।
ले बोल किन्ने देंदा
ਨਹੀਂ ਅਸੀਂ
ਨਹੀਂ, ਬਸ ਕੁਛ ਨਹੀਂ।
ओ तू किन्ने देंदा सरदार,
ਨਹੀਂ ਲੈਣੇ ਨਹੀਂ।
ਸਾਡੇ ਤੋਂ ਹੁੰਦੀ ਨਹੀਂ।
तू भी किन्ने देवा है।
ਆਪਣਾ ਯਾਰ ਮੈਂ ਕਰਾਂ ਸਟਾਰਟ ਹੀ।
ਚਲੋ ਗੱਡੀ ਸਟਾਰਟ ਕਰੋ ਤੁਸੀਂ।
ਪਾਜੀ ਧੱਕਾ।
ਮਾਰਿਆ ਮੈਂ
ਮੰਮਾ ਮੰਮਾ ਪਾਜੀ ਧੱਕਾ।
ਧੱਕਾ। ਸਾਢੇ ਪੰਜ ਸੌ ਦਾ ਕਹਿੰਦੇ ਨੇ। ਉਹ ਤੇ ਸਾਡੇ ਪਾਉ ਬੱਲੂ ਦੇ ਵਿਆਹ ਦੀ ਬਾਲਟੀ ਲਿਆਂਦੀ ਹੋਈ ਉਹ ਫੇਰ ਮਾਰੀ ਜਾਂਦਾ ਭਗਾ।
ਉਹਦੇ ਤੋੜ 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 ਦਿਖਾ ਰਹੇ ਨੇ।
ਇਧਰ ਪਾਸੇ ਪਲਾ ਦਿੱਤਾ ਗਿਆ ਆਪਣੇ ਤੇ ਕਿਨਾ ਟੱਬ ਵੇਖਣਾ ਉਹਨੇ ਮਾਰਿਆ ਵਾ ਘਾਟਾ ਟੁੱਟਦਾ ਨਹੀਂ ਹੈਗਾ, ਕਹਿੰਦਾ ਮੈਂ ਪੱਕਾ ਏ।
ਉਹ ਦੇਖੋ ਅੱਗੇ ਛਿਪਕਲੀ। ਉਹ ਮਮਾ ਅੱਗੇ ਉਹਦੇ ਛਿਪਕਲੀ ਗੱਡੀ ਦੇ।
ਦਮੂ ਇਹਨੂੰ ਬਿਠਾ ਲੈਂਦੇ ਅੱਗੇ ਪਰਨੀਤ ਨੂੰ।
ਮੈਂ ਬੈਠੂੰਗੀ।
ਚੱਲ ਕੋਈ ਨਾ, ਦੀਦੀ ਨੂੰ ਬਹਿ ਲੈਂਦੇ। ਪਰਨੀਤ, ਪਰਨੀਤ, ਦੀਦੀ ਨੂੰ ਬਹਿ ਲੈਂਦੇ। ਚੱਲ ਦਮੂ ਅੱਗੇ ਚੱਲ। ਲੈ ਉਹ ਬਹਿ ਗਿਆ ਅੱਗੇ, ਇਹਨੂੰ ਕਿਤੇ ਬਿਠਾਤਾ ਅੱਗੇ?
ਇਹ ਪ੍ਰਧਾਨ ਹੈ।
ਆ ਤੁਸੀਂ ਪਿੱਛੇ ਬੈਠੋ।
ਮੈਂ ਤਾਂ ਜਾਣਾ ਹੀ ਨਹੀਂ।
ਚਲੋ ਯਾਰ, ਜਾਓ ਯਾਰ।
ਚੰਗਾ ਧਿਆਨ ਨਾਲ, ਠੀਕ ਹੈ ਪੁੱਤ? ਕੁਛ ਉਲਟਾ ਪੁਲਟਾ ਨਾ ਖਾ ਕੇ ਆਓ ਜਿੰਨਾ ਤੁਸੀਂ ਬਿਮਾਰ ਹੋ ਜਾਓ।
ਸੁਣ ਲੈ ਮੰਮਾ ਕੀ ਕਰੀ, ਸੁਣੋ।
ਠੀਕ ਹੈ?
ਹਾਂਜੀ ਹਾਂਜੀ ਹਾਂਜੀ।
ਕਿਸੇ ਦੀ ਇਹੋ ਜਿਹੇ ਬੰਦਿਆਂ ਦੀ ਨਹੀਂ ਮੰਨਣੀ ਹੈਗੀ ਜਿਨ੍ਹਾਂ ਦੇ ਨਾਲ ਮੂੰਹ ਨਹੀਂ ਚੱਜਦੇ ਕਈਆਂ ਦੇ।
ਠੀਕ ਹੈ।
ਜਿਹਨਾਂ ਟੀ-ਸ਼ਰਟ ਉੱਤੇ ਪੰਜਾਬ ਲਿਖਿਆ ਨਾ, ਕਿਸੇ ਦੀ ਮੰਨਣੀ ਨਹੀਂ ਹੈਗੀ। ਠੀਕ ਹੈ, ਚਲੋ। ਪੈਸੇ ਪੂਸੇ ਹੈਗੇ ਕੈਸ਼ ਕੁਛ?
ਹੈਗਾ।
ਬਸ ਠੀਕ ਹੈ, ਓਕੇ, ਬਾਏ ਬਾਏ ਬੇਟਾ, bye bye, love you, bye bye bye. Suit
ਇਹਦੇ ਨਾਲ ਆਹ ਕਲਰ ਦੀ ਸਲਵਾਰ ਜਿਹੜਾ ਨੀਚੇ ਵਾਲਾ ਗਾਜਰੀ ਜੀ।
ਹੋਰ ਸੋਹਣਾ ਲੱਗਦਾ।
ਸੋਹਣੀ ਲੱਗਣੀ ਹੈ ਨਾ।
ਹੂੰ, ਕੱਪੜਾ ਬੜਾ ਵਧੀਆ ਈ।
ਆਹ ਤਾਂ ਮੈਨੂੰ ਤੇਰੇ ਨਾਲ ਦਾ ਨੀ ਜਿਹੜਾ ਤੂੰ ਕੱਲ ਪਾਇਆ ਸੀ।
ਹਾਂ, ਸੇਮ ਹੀ ਉਹੀ ਹੈ ਤੇ
ਹੂੰ।
ਉਹ ਤਾਂ ਉਹੀ ਟੈਬੀ ਵਾਲੇ ਟਾਈ ਡਾਈ ਦੁਪੱਟਾ।
ਹੂੰ, ਆਹ ਕਲਰ ਸੋਹਣਾ। ਇਹ ਕਿਸੇ ਦਾ ਬੁੱਕ ਕੀਤਾ ਹੋਇਆ ਇਹ?
ਹੂੰ, ਸੋਹਣਾ ਸਲਵਾਰ ਹੀ ਬੜੀ ਸੋਹਣੀ ਬਣੀ ਹੈ।
ਬੁੱਕ ਕੀਤਾ ਹੈਗਾ ਇਹਦਾ?
ਹੋਰ ਬੁਕਿੰਗ ਹੋਈ ਹੋਈ ਹੈ ਤਾਂ ਕਿੰਨੇ ਦਾ ਸੂਟ ਸੇਲ ਹੋ ਗਏ ਇਹਦੇ ਨਾਲ ਦੇ। ਇਹ ਹੋਰ ਆਏ ਨੇ ਦੁਬਾਰਾ ਰਿਪੀਟ ਚ। ਆ ਦੇ।
ਹੂੰ। ਇਹਦਾ ਕੱਪੜਾ ਸੋਹਣਾ ਹੀ, ਮੈਂ ਕੱਲ ਹੀ ਵੇਖਿਆ ਸੀ।
ਹੂੰ, ਆਹ ਦੇ ਕੱਪੜਾ ਕਿੰਨਾ ਪਿਆਰਾ ਹੈ।
ਆਹੋ, ਇਹਦਾ ਆਹ ਵੀ ਕੱਪੜਾ ਬੜਾ ਸੋਹਣਾ।
ਹੂੰ, ਕੁੜਤਾ ਬਣਿਆ ਹੋਵੇ ਦਾ।
ਆ ਹੁਣ ਜਿੱਦਾਂ ਪਾ ਕੇ ਅਗਸਤ ਸਤੰਬਰ ਤੱਕ ਆਰਾਮ ਨਾਲ ਚੱਲਣੇ ਇਹ।
ਹੋਰ ਆ ਵੀ ਸੋਹਣਾ ਦੇਖ ਪ੍ਰਿੰਟ।
ਹੂੰ।
ਟੌਪ ਬਣਾਉਣੇ ਉਹਨਾਂ ਨੇ ਆਪਣੇ, ਸ਼ਰਟਾਂ ਸ਼ਰਟਾਂ ਬਣਾਉਣੀਆਂ ਨੇ ਆਪਣੀਆਂ।
ਕੀ ਕੀ ਬਣਾਉਣੇ ਨੇ? ਅੱਛਾ।
ਆ ਦੇਖ, ਇੱਕ ਆ ਰਿਓਨ ਦੇ ਵਿੱਚ ਹੋ ਗਿਆ, ਇੱਕ ਆ ਵਾਈਟ ਦੇ ਵਿੱਚ ਹੋ ਗਿਆ।
ਕਲਰ ਸੋਹਣੇ ਸਾਰੇ, ਪ੍ਰਿੰਟ ਵੀ ਸੋਹਣੇ ਨੇ।
ਹੋਰ ਸਾਰੇ ਡਿਜ਼ਾਈਨ ਸੋਹਣੇ ਨੇ। ਆ ਥੋੜਾ ਡਾਰਕ ਜਿਹਾ ਲਿਆਂਤਾ, ਮੈਂ ਕਿਹਾ ਚੱਲ ਬਾਹਰ ਵਾਲੇ ਤਾਂ ਪਾ ਪੂਲੇ ਤੇ ਮੌਸਮ ਸਹੀ ਉਹਨਾਂ ਦੇ ਤਾਂ, ਸਾਡੇ ਤਾਂ ਉਹੀ ਪਸੀਨਿਆਂ ਨੇ ਬੁਰਾ ਹਾਲ ਕੀਤਾ ਪਿਆ।
ਤੁਹਾਡਾ ਤਾਂ ਪਸੀਨੇ 'ਚ ਬੁਰਾ ਹਾਲ, ਕਾਟਨ ਦੇਖ ਕੇ ਵੀ ਡਰ ਲੱਗਣ ਲੱਗ ਜਾਂਦਾ।
ਹਾਂ, ਦੇਖੀ ਆ ਪਿਓਰ ਖਾਦੀ ਸਿਲਕੀ ਗਣ, ਦੇਖ ਪਿਓਰ ਦੇਖ ਤੂੰ।
ਪਿਓਰ ਖਾਦੀ ਸਿਲਕ।
ਹੋਰ ਪਿਓਰ।
ਦੇਖੀ ਕਿਹ ਹਨਾ।
ਹੋਰ
ਇਹਦਾ ਕੀ ਬਣਾਉਣਾ?
ਸੂਟ ਬਣਨਾ ਦਾ ਲਾਈਟ ਪਿੰਕ ਕਲਰ ਡਾਰਕ ਹੋਣਾ ਏ, ਡਾਈ ਹੋਣਾ ਏ।
ਡਾਰਕ ਪਿੰਕ ਕਲਰ ਹੋ ਕੇ ਬੜਾ ਘੈਂਟ ਲੱਗਣਾ।
ਹੋਰ ਉਹ ਦੇਖ ਨਾ, ਜਿਹੜੀ ਦੂਜੀ ਦਾ ਆਪਾਂ ਹਾਫ ਪਿਓਰ ਲਿਆਉਂਦੇ ਉਹਦੇ ਵਿੱਚ ਆਹ ਘੱਟ, ਆਹ ਗੱਠਾਂ ਘੱਟ ਮੋਟੀਆਂ ਹੁੰਦੀਆਂ ਨੇ, ਇਹਦੇ ਚ ਕਿੱਡੀ ਮੋਟੀ ਏ।
ਫਿਰ ਪਿਓਰ ਹੈ ਯਾਰ, ਕੋਈ ਤਾਂ ਫਰਕ ਹੁੰਦਾ ਹੀ ਹੈ।
ਕੱਲਾ ਕੱਪੜਾ ਹੀ ਇਹ ਮੈਨੂੰ ਲਾ ਲਾ ਵੀ ਬਹੁਤਾ ਨਹੀਂ ਤਾਂ ਪਚਵੰਜਾ ਸੌ ਦਾ ਕੱਪੜਾ ਪਿਆ।
ਖਬਰ ਹੋਊਗੀ ਮਹਿੰਗੀ, ਇਹ 'ਚ ਕੋਈ ਸ਼ੱਕ ਤਾਂ ਹੈ ਨਹੀਂ।
ਚੱਲ ਹੁਣ ਚੱਲੀਏ ਕੋਠੇ ਤੇ, ਘੜੀ ਗਰਮੀ ਬਹੁਤ ਆ ਇੱਥੇ। ਝਾੜੂ ਦੇ ਮੈਨੂੰ ਮਾੜਾ ਜਿਹਾ, ਮੈਂ ਝਾੜੂ ਲਾ ਦਾਂ।
ਹੋਰ ਪਸੀਨੋ ਪਸੀਨੀ ਹੋਏ ਪਏ ਆ।
ਅਗਰਬੱਤੀ ਅਗਰਬੱਤੀ ਮੁੱਕੀ ਪਈ ਆ, ਅਗਰਬੱਤੀਆਂ ਮੰਗਾਣੀਆਂ ਨੇ।
ਤੇਰਾ ਪਸੀਨਾ ਤੇ ਮੈਨੂੰ ਲੱਗਦਾ ਹੈਗੀਆਂ ਗਲਤੀ ਨਾਲ ਉਹ ਕਿਤੇ ਲਿਫਾਫਾ ਕਿਸੇ ਨੇ ਪੈਕਟ ਰੱਖਤਾ ਆਪਾਂ ਫਤਿਹ ਨੇ।
ਨਹੀਂ ਹੈ ਨਹੀਂ।
ਯਾਰ ਮੈਂ ਜਦੋਂ ਅਗਰਬੱਤੀ ਇੱਕ ਦਿਨ ਲਾਈਆਂ, ਇੰਨੀਆਂ ਪਈਆਂ ਸੀ।
ਲਾਈਟਾਂ ਬੰਦ ਕਰ ਹੈ ਇਸ ਟਾਈਮ ਸਾਰੀਆਂ ਮੜੀਆਂ ਜੀਆਂ, ਮੀਟਰ ਨੂੰ ਸ਼ਾਂਤੀ ਆਵੇ, ਮੀਟਰ ਤਾਂ ਘੁੰਮ ਘੁੰਮ ਸ਼ਦੈਣ ਹੋਇਆ ਪਿਆ ਉਤਰਾ।
ਇਹ ਤਾਂ ਵੱਡੇ ਵੱਡੇ ਸੈਲੀਬ੍ਰਿਟੀ ਦੀਆਂ ਵੀਡੀਓ ਆਉਣ ਲੱਗ ਗਈਆਂ, ਬਿੱਲ ਵੇਖ ਕੇ ਉਹ ਵੀ ਘੁੰਮ ਕੇ ਤੁਹਾਡੇ ਵਰਗੇ ਨੇ ਘੁੰਮਣਾ।
ਉਹ ਸਾਡਾ ਉਹ ਤਾਂ ਘੁੰਮ ਹੀ ਗਿਆ ਸੀ ਤੇ ਮਾਰੀ ਜਾਣਾ ਟੈਨਸ਼ਨ, ਐਵੇਂ ਵਿੱਚ ਮਾਰੀ ਜਾਣਾ।
ਮਰੇ ਤੇ ਯਾਰ ਕੋਈ ਵੀ ਨਾ, ਇੱਕ ਉਹ ਜਿਹੜੀ ਹੀਨਾ ਖਾਨ ਹੈ। ਮੈਨੂੰ ਤਾਂ ਕੱਲ ਦਾ ਸੱਚੀ ਉਹਦਾ ਸੁਣ ਕੇ ਮੈਨੂੰ ਮੈਨੂੰ ਟੈਨਸ਼ਨ ਜੀ ਹੋਈ ਪਈ
ਉਹਦਾ ਭਰੋਸਾ ਕੋਈ ਨਹੀਂ ਜ਼ਿੰਦਗੀ ਦਾ, ਬੰਦੇ ਦਾ ਕਦੋਂ ਕੀ ਬਣ ਜਾਣਾ ਕੋਈ ਪਤਾ ਨਹੀਂ। ਉਹੀ ਬੰਦਾ ਜੂੰਦਿਆਂ ਜੀ ਮੇਰੀ ਮੇਰੀ ਕਰਦਾ ਮਰ ਚੱਲਾ ਹੈ।
ਵੀ ਸਰੀਰ 'ਚ ਕੀ ਚੱਲਣ ਦਿਆ ਆਪਾਂ ਨੂੰ ਕੁਝ ਨਹੀਂ ਪਤਾ।
ਲਓ ਜੀ, ਆਪਣੀ ਦੂਸਰੀ ਪਾਰਟੀ ਵੀ ਆਪਣੇ ਦਰਮਿਆਨ ਪਹੁੰਚਦੀ ਹੋਈ ਤੇ ਇਹਨਾਂ ਤੇ ਗੱਡੀ ਗੁੰਡਿਆਂ ਵਾਲੀ ਬਣਾ ਰੱਖੀ ਤੇ
ਓਏ।
ਹੂੰ ਆ ਗਈ, ਆ ਗਈ ਗੱਡੀ ਫਿਰ।
ਹਾਂਜੀ, ਵੇਟ ਕਰ ਰਹੇ ਸਾਡਾ ਹੈ, ਗਰਮੋ ਗਰਮੀ ਹੋ ਰਹੀ ਦਿੱਤਾ।
ਵੇਟ ਪੇ ਵੇਟ ਵੇਟ। ਗਰਮੀ ਗਰਮੀ ਕੰਮ ਕਰਕੇ ਹਟੇ ਯਾਰ, ਕੰਮ ਕਰਦੇ ਆ ਅਸੀਂ, ਅਸੀਂ ਵਿਹਲੇ ਥੋੜਾ ਰਹਿੰਦੇ ਆ।
ਧਿਆਨ ਨਾਲ ਖੋਲੇ ਪੁੱਤ।
ਪਸੀਨਾ ਕਿਸੇ ਗੱਲ ਨਾਲ ਹੀ ਕੱਢ ਰਹੇ ਆ।
ਸਹੀ ਗੱਲ ਆ, ਸਹੀ ਗੱਲ।
ਹਾਂ, ਏਸੀ 'ਚ ਬਹਿ ਕੇ ਤਾਂ ਪਸੀਨਾ ਨਿਕਲਦਾ ਨਹੀਂ ਪ੍ਰਧਾਨ। ਫਿਰ ਇੱਧਰ ਹੁਣ ਤੁਸੀਂ ਇੱਧਰ ਦੇਖੋ ਤੇ ਇੱਧਰ ਦੇਖੋ, ਕਿੰਨਾ ਡਿਫਰੈਂਸ ਹੈ ਨਾ।
ਗੱਲ ਤਾਂ ਤੇਰੀ ਸਹੀ ਆ ਮੁੰਨ।
ਹਨਾ, ਡਿਫਰੈਂਸ ਹੁੰਦਾ ਕਿ ਡਿਫਰੈਂਟ ਹੁੰਦਾ?
ਡਿਫਰੈਂਸ ਤਾਂ ਹੋਊਗਾ ਹੀ।
ਡਿਫਰੈਂਸ ਹੁੰਦਾ।
ਡਿਫਰੈਂਸ।
ਓ ਮਾਈ ਗॉड, ਕੀ ਲੈ ਕੇ ਆਏ ਹੋ, ਮਾਈ ਗੁੱਡਨੈਸ। ਆ ਤਾਂ ਪਰਾ ਹੋ ਕੇ ਲੰਘਦੇ, ਕਿਉਂ ਸਾਨੂੰ ਕੀ ਪਸੀਨਾ ਹੀ ਆਇਆ, ਕੋਈ ਅਲਰਜੀ ਥੋੜਾ ਹੋਈ ਕਿਤੇ ਅੰਤਰੀ, ਹਨਾ।
ਨਾ ਟਲ ਜੂ।
ਉਤਰੋ ਜਨਾਬ, ਤੁਸੀਂ ਤੇ ਮਜੀਠੀਆ ਸਾਹਿਬ ਦੇ ਮੁੰਡੇ ਬਣੇ ਬੈਠੇ, ਉਤਰੋ ਥੱਲੇ ਕਿ ਬਾਰੀ ਪੂਰੀ ਖੋਲੀਏ।
ਆਹ ਦੇਖੋ, ਹੱਥ ਦੇਖੋ।
ਓ ਮਾਈ ਗॉड, ਓ ਮਾਈ ਗॉਡ।
ਲੈ ਹੁਣ ਲੱਸੀ ਪੀ ਯਾਰ, ਤੇਰੇ ਵਾਸਤੇ ਲੱਸੀ ਲੈ।
ਆਹ ਦੇਖੋ ਜੀ, ਸਾਡੀ ਸਿਰਫ ਇੰਨੀ ਕੁ ਵੈਲਿਊ, ਘਰ ਦਾ ਸਾਰਾ ਕੰਮ ਕਰਾ ਕੇ ਇੱਕ ਦਸ ਰੁਪਏ ਦਾ ਪੈਕਟ ਲੱਸੀ ਦਾ ਲਿਆ ਦਿੰਦੇ ਆ।
ਨਹੀਂ ਤੇ ਲੱਸੀ ਤੈਨੂੰ ਉੱਤੇ ਠੰਡਾ ਕਰ ਰਿਹਾ ਸੀ।
ਹੂੰ ਤੇ ਜਿਹੜਾ ਦੁਪਹਿਰੇ ਮਚਾ ਕੇ ਗਏ ਸੀ ਉਹ ਹਾਂ ਕਰਦੇ ਕਦੀ ਕਰਨਾ ਪੈਂਦਾ ਏ।
ਕੋਈ ਗੱਲ ਨਹੀਂ, ਉਹ ਤਾਂ ਕਦੇ ਕਦੇ ਕਰਨਾ ਪੈਂਦਾ ਹੈ। ਜਲਦੀ ਫੜੋ।
ਮੈਂ ਕੋਈ ਮਾੜਾ ਮੰਗਤਾ ਖਲੋਤਾ ਵੀ ਮੈਨੂੰ ਆ ਐਦਾਂ ਫੜਾਉਣ ਦੇ ਲੱਸੀ,
ਨਾਲੇ ਤੇਰੇ ਪੈਕਟ ਖੋਲ ਕੇ ਦਿੱਤਾ।
ਝੂਠੀ ਲੱਸੀ ਦੇ।
ਫਤਿਹ ਦੀ ਹੈ।
ਹਾਂ ਹਾਂ ਹੂੰ
ਚਲੋ ਠੀਕ ਹੈ, ਕਰਕੇ ਦੇਖ। Thank ਯੂ ਤਾਂ ਕੀ ਬੋਲਣਾ ਤੈਨੂੰ, ਤੂੰ ਮੇਰੇ ਨਾਲ ਲੜਨ ਲੱਗ ਪਈ।
ਠੀਕ ਹੈ ਮਾਰ। ਧੰਨਵਾਦ ਤੇਰਾ ਵੀਰ, ਬਹੁਤ ਬਹੁਤ ਧੰਨਵਾਦ ਤੇਰਾ, ਤੂੰ ਲੱਸੀ ਦਾ ਪੈਕੇਟ ਦਿੱਤਾ ਏ।
ਹਾਂ।
ਰੱਬ ਤੈਨੂੰ ਮੁੰਡਾ ਦੇਵੇਗਾ, ਜਨਾਨੀ ਤੈਨੂੰ ਇਹੋ ਜਿਹੀ ਦੇਵੇ ਜਿਹੜੀ ਤੇਰੇ ਨੇਰੀਆਂ ਲਿਆ ਕੇ ਰੱਖੇ ਤੇਰੀਆਂ।
ਛੱਡਿਆ ਜੋ ਝੂਠ ਮੂੜ ਸਾਡੇ ਚ ਨਾ ਰਹਿ ਜੂ, ਹਿੱਟ ਹੋਣ ਵਾਸਤੇ
ਉਹ ਵਾਕਈ ਸਹੀ। ਹਾਂ ਹਾਂ, ਹਿੱਟ ਹੋਣ ਵਾਸਤੇ ਅੱਗੇ
ਚੱਲਣ ਦੋ ਲੈ।
ਭੁੱਲ ਜੀ ਨਾ ਟਲ ਜੂ। ਛੱਡਿਆ ਜੋ ਝੂਠ ਮੂੜ ਸਾਡੇ ਚ ਨਾ ਰਹਿ ਹੋਣ ਵਾਸਤੇ ਨਹੀਂ ਲੋੜ ਤੁਹਾਡੇ ਜਿਹਾਂ ਦੀ, ਮੂਸੇ ਨਾਮ ਬਹੁਤ ਧੱਕੇ ਨਾਲ ਹੀ ਚੱਲ ਜੂ।
ਤੇ ਛੱਡ ਤੇ ਕਿਸੇ ਨੂੰ।
ਕਹਿੰਦੇ ਹਿੱਟ ਹੋਣ ਵਾਸਤੇ ਨਹੀਂ ਲੋੜ ਤੁਹਾਡੇ ਜਿਹਾਂ ਦੀ, ਮੂਸਾ ਦਾ ਨਾਮ ਬਹੁਤ ਧੱਕੇ ਨਾਲ ਚੱਲ।
ਸਹੀ ਗੱਲ ਹੈ। ਹਾਂ, ਤੇ
ਮੈਂ ਗੱਡੀ ਲਵਾਉਣੀ ਆ।
ਐਵੇਂ ਕਰਦਾ ਨਾ ਉਹ, ਮੈਂ ਮਿਡਲ ਫਿੰਗਰ ਕਰਨਾ ਨਹੀਂ ਚਾਹੁੰਦੀ। ਐਵੇਂ ਹੋਣ ਲਈ ਸਾਨੂੰ ਕਿਸੇ ਦੀ ਲੋੜ ਨਹੀਂ ਹੈਗੀ। ਆਪਾਂ ਜਿੰਨਾ ਦੇ ਦਿਲਾਂ 'ਚ ਛਾਏ ਹੋਏ ਆ ਨਾ, ਬਸ ਬਹੁਤ ਹੈ। ਅੱਜ ਆਪਣਾ ਹੈਲੀਕਾਪਟਰ ਵੀ ਆਪਣੇ ਦਰਮਿਆਨ ਪਹੁੰਚ ਗਿਆ। ਪਰਨੀਤ ਸਿੰਘ, ਹੈਲੀਕਾਪਟਰ ਵੀ ਆ ਗਿਆ ਆਪਣਾ,
ਇੱਕ ਮਿੰਟ, ਇੱਕ ਮਿੰਟ, ਆਣ ਦੋ ਬਸ। ਹਾਂਜੀ, ਕੀ ਯਾਰ, ਹੈਲੀਕਾਪਟਰ
ਆਪਣਾ ਹੈਲੀਕਾਪਟਰ ਆ ਗਿਆ ਵਿਚਾਰਾ।
ਹੈਲੀਕਾਪਟਰ ਜਾਊਗਾ ਹੁਣ ਬਸ ਥੋੜੇ ਟਾਈਮ ਤੱਕ।
ਫੇਰ ਵਗ ਜੂਗਾ ਵਿਚਾਰਾ।
ਨਹੀਂ ਆਇਆ, ਉਹ ਕਹਿੰਦੇ ਆ ਹੁਣ ਜਾਣਾ।
ਹੈ ਹੁਣ ਕਿੱਥੇ ਜਾਣਾ ਇਹਨਾਂ ਨੇ? ਇਹ ਹੈਗੇ ਰਾਤ ਨੂੰ ਡਰਾਈਵਿੰਗ ਕਰਨ ਵਾਲਾ ਮੂੰਹ ਇਹਨਾਂ ਦਾ ਹੈਗਾ।
ਆ
ਗਜਬ ਬੇਇੱਜ਼ਤੀ, ਗਜਬ ਬੇਇੱਜ਼ਤੀ।
ਗਜਬ ਬੇਇੱਜ਼ਤੀ। ਪਾਪਾ, ਕੱਲ ਸਵੇਰੇ ਗੱਡੀ ਧੋਣੀ ਹੈ।
ਹਾਂ।
ਕਿੱਦਾਂ ਸੋਨੂ, ਕਿੱਦਾਂ ਸੋਨੂ?
ਹੁਣੀ ਧੋਲੋ, ਸਵੇਰੇ ਕਿਹਨੇ ਵੇਖੀ? ਵਧੀਆ ਤੁਹਾਨੂੰ।
ਸੋਨੂ ਸੀਧੂ, ਸੋਨੂ ਸੀਧੂ, ਸੋਨੂ ਸੀਧੂ ਮਿਲਣ ਦਿਆ।
ਆਹ ਦੇਖੋ, ਮੈਂ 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 ਆਪ ਜੱਫੀ ਪਾ ਰਿਹਾ।
ਸੋਨੂ ਸੀਧੂ ਦਾ ਨਖਰਾ।
ਮੈਂ ਉਹ ਤੇਰੇ ਬੁੜੇ ਦਾ ਫੋਨ ਫੜਾ। ਓਏ ਨਾ ਨੀਤ, ਨੀਤ ਨਾ, ਨੀਤ ਨਾ, ਕਿਤੇ ਰੋਟੀ ਖਾਧੀ।
ਰੋਟੀਆਂ ਖਾ ਕੇ ਆਇਓ।
ਸ਼ਟਰ ਲਗਾਓ, ਰਿਮੋਟ ਦਬੋ।
ਦਾਬਤਾ ਦਾਬਤਾ ਆਂਦੋ।
ਉਹ ਬੂਟ ਤਾਂ ਭੁੱਲ ਗਏ ਪਾਪਾ ਉੱਥੇ ਹੀ।
ਕਿੱਥੇ?
ਉਹ ਤੇਰੀ ਦੀ ਬੂਟ ਉੱਥੇ ਭੁੱਲ ਗਏ।
ਉੱਥੇ ਹੀ।
ਓਹੋ, ਦਾ ਪੰਜਾਬ ਵਾਲਿਆਂ ਦੇ ਬੂਟ ਭੁੱਲ ਗਏ ਉਥੇ ਹੈਂ। ਉਹ
ਡਿੱਗੀ ਦੇ ਵਿੱਚ ਆਉਣਗੇ।
ਹੈ ਹੈ
ਕੱਢੋ ਕੱਢੋ, ਕਿਹੜੇ ਬੂਟ ਨੇ?
ਡਿੱਗੀ ਚ ਡਰੈਕ ਤੋਂ
ਲੱਸੀ ਖਾਧੀ ਨਹੀਂ ਜਾਂਦੀ ਪਤਾ ਮੇਰੇ ਕੋਲੋਂ।
ਡੈਮ ਡੈਮ।
ਉਹ ਗਾਇਸ ਆ ਗਏ ਤੂੰ।
ਉਹ ਗਾਇਸ ਦਿਖਾ ਦੋ ਸ਼ੂ। ਗਾਇਸ ਸ਼ੂ ਲੈ ਕੇ ਆਇਆ, ਕਿੰਨਾ ਚਾਅ ਸ਼ੂਆਂ ਦਾ। ਓ ਮਾਈ ਗॉड, ਨਾ ਗਿਫਟ ਨਹੀਂ ਆਇਆ, ਕੋਰੀਅਰ ਸੂਟ ਮੰਗਵਾਇਆ ਡਾਰਲਿੰਗ ਆਪਣੇ।
ਇਹ ਚ ਆਪਾਂ ਨੂੰ ਆਇਆ ਇੱਕ ਗਿਫਟ।
ਇਹ ਸੂਟ ਆਇਆ, ਗੇਟ ਲੌਕ ਕਰ ਦੋ।
ਅੱਛਾ ਅੱਛਾ, ਠੀਕ।
ਤੇ ਹੁਣ ਆਪਾਂ ਫਿਰ ਖਾਈਏ ਪੀਏ ਜੋ ਤੁਸੀਂ ਲੈ ਕੇ ਆਏ ਹੋ। ਤੇ ਅੱਜ ਹੈਗਾ ਜੀ ਸੈਚਰਡੇ ਤੇ ਕੱਲ ਹੈਗਾ ਸੰਡੇ, ਤੇ ਕੱਲ ਦਾ ਦੇਖਦੇ ਆ ਕੀ ਪਲਾਨ ਆ। ਫਿਲਹਾਲ ਕੋਈ ਪਲਾਨ ਨਹੀਂ ਹੈਗਾ, ਬਾਕੀ ਐਟ ਅ ਟਾਈਮ ਬਣ ਜਾਏ ਤੇ ਉਹ ਗੱਲ ਵੱਖਰੀ ਹੈ ਕਿ ਨਹੀਂ? ਲੈ ਪਨੀਤ ਸਿੰਘ, ਲੋਕ ਲਾ ਕੇ ਆ ਜਾਓਗੇ ਪੁੱਤਰੀ? ਮੈਂ ਜਾਵਾਂ ਆ ਲੈ ਜਾ ਕੋਰੀਅਰ ਲੈ ਫੜਾ ਪੁੱਤਰ।
ਹਾਂਜੀ ਹਾਂਜੀ, ਲੈ ਜਾਓ।
ਚਲੋ ਜੀ, ਅੰਦਰ ਜਿਹੜਾ ਸਮਾਨ ਆਇਆ, ਕਿਤੇ ਇਹ ਨਾ ਹੋਵੇ ਮੇਰੇ ਵਾਰੀ ਆਈ ਤੇ ਪਤੀਲਾ ਖੜ ਕੇ ਉਹ ਕੰਮ ਹੋ ਜਾਏ, ਤਾਂ ਟਾਈਮ ਨਾਲ ਅੰਦਰ ਚੱਲੀਏ ਆਪਾਂ ਤੇ ਖਾਈਏ ਜਾ ਕੇ। ਤੇ ਇਹਦਾ ਖਾਣਾ ਵੈਸੇ ਚਾਹੀਦਾ ਨਹੀਂ ਜ਼ਿਆਦਾ, ਕਿਉਂਕਿ ਮੇਰਾ ਬਹੁਤ ਜ਼ਿਆਦਾ ਪੇਟ ਵੱਧ ਰਿਹਾ, ਵਜ਼ਨ ਬਹੁਤ ਜ਼ਿਆਦਾ ਵੱਧ ਰਿਹਾ ਹੈ। ਪਰ ਕੀ ਕਰੀਏ, ਜੀਭ ਤੇ ਕੰਟਰੋਲ ਕਰਨਾ ਬੜਾ ਮੁਸ਼ਕਲ ਹੈ। ਜਿਹੜੇ ਬੰਦੇ ਨੇ ਆਪਣੀ ਜੀਭ ਤੇ ਕੰਟਰੋਲ ਕਰ ਲਿਆ ਨਾ, ਉਹ ਬੰਦਾ ਜ਼ਿੰਦਗੀ 'ਚ ਕਾਮਯਾਬ ਹੀ ਕਾਮਯਾਬ ਹੈ। ਨਹੀਂ ਕੀਤਾ, ਉਹ ਬੰਦਾ ਅੱਜ ਵੀ ਖਤਮ ਤੇ ਬੰਦਾ ਕੱਲ ਵੀ ਖਤਮ।
ਨਹੀਂ
ਮੈਂ ਤਾਂ ਤਾਂ ਛੋਟੇ ਲੱਗਣਗੇ,
ਇਹ ਰਹਿਣ ਲੱਭਿਆ ਨੇ।
ਹੈ ਟਾਈਟ ਤਾਂ ਨਹੀਂ ਹੈਗਾ?
ਸਾਡੇ ਤਾਂ ਛੋਟੇ ਹੀ ਲੱਗਣਗੇ।
ਮੈਂ ਅੱਗੋਂ ਦੇਖੀ ਦੱਬ ਕੇ ਪੈਰ ਦਾ
ਉਹਦਾ
ਨਹੀਂ ਨਹੀਂ, ਖੁੱਲੇ ਨੇ।
ਕੰਮ ਕਿੱਥੋਂ ਆ ਗਿਆ ਤੁਹਾਨੂੰ?
ਜਰਾਬਾਂ
ਕੰਮ ਹੀ ਹੁਣ ਦੇਖਾਂ ਕੀ ਕੁਝ
ਪੂਰੇ ਪੂਰੇ ਨੇ।
ਤੇ ਜਰਾਬਾਂ ਨਾਲ ਟਾਈਟ ਹੋਣੇ, ਅੱਗੋਂ ਫੇਰ ਮਾੜੇ ਨੇ।
ਕਲੋਜ਼ਿੰਗ ਚੱਲ ਰਹੀ ਹੈ।
ਹੋਰ ਕੰਦਰ ਪੂਰੇ ਪੂਰੇ ਨੇ, ਕਿੰਨਾ ਚਾਅ ਨਹੀਂ ਸ਼ੂਜ਼ਾਂ ਦਾ।
ਕੋਈ ਨਾ, ਹੋਰ ਆ ਜਾਣਾ।
ਲੈ ਮੈਨੂੰ ਆ ਕਾ ਚਾਰ
ਹੋਰ ਆਣੇ ਤਾਂ ਅੱਜ ਹੀ ਨੰਬਰ ਵੱਡਾ ਲੈ ਆਉਂਦੇ।
ਦਮਨ, ਇਹਨੂੰ ਚਾਰ ਮਿੰਟ ਲਾ ਦੇ।
ਕੁਛ ਨਹੀਂ।
ਉਹ ਟੁੱਟੀ ਪਈ ਪੁੱਤ, ਕੀ ਕਰਨੀ?
ਜਦੋਂ ਅਮਨ ਅਸੀਂ ਛੋਟੇ ਹੁੰਦੇ ਸੀ ਨਾ, ਸਾਨੂੰ ਵੀ ਨਾ ਚਾਅ ਜਦੋਂ ਸਾਡੇ ਬੂਟ ਆਉਂਦੇ ਸੀ ਨਵੇਂ। ਪੁੱਛ ਕੇ ਦੇਖੋ ਕਿੰਨਾ ਕੁ
ਭਾਜੀ, ਮੈਨੂੰ ਲੱਗਦਾ ਤੁਸੀਂ ਟਾਈਟ
ਨਹੀਂ
ਚਾਅ ਹੈ ਫਤਿਹ ਨੂੰ।
ਲਿਆਂਦੇ ਆ ਥੋੜੇ ਜਿਹੇ, ਇੱਕ ਨੰਬਰ ਵੱਡਾ।
ਮਾਸੀ, ਆਇਨੇ ਵੈਸੇ ਵੀ।
ਟਾਈਟ ਨਹੀਂ ਹੈਗੇ, ਟਾਈਟ ਨਹੀਂ ਹੈਗੇ,
ਸਾਨੂੰ ਵੀ ਚਾਅ ਹੁੰਦਾ ਸੀ, ਸਾਡੇ ਵੀ ਉਹ ਆਉਂਦੇ ਹਨ ਕਲਿੱਪ ਵਾਲੇ।
ਟਾਈਟ ਨਹੀਂ ਹੈਗੇ। ਲੈ ਫਤਿਹ, ਉਰੇ ਲੈ ਕੇ ਆ।
ਨਹੀਂ ਪੈ ਰਹੇ ਹੈ।
ਪੈ ਰਿਹਾ।
ਹਾਂ,
ਇਹਨੂੰ ਮੈਂ ਪੁੱਛ ਕੇ ਪ- ਪੁੱਛਿਆ ਮੈਨੂੰ ਪ-
ਇਹਨੂੰ ਨਹੀਂ, ਤੁਸੀਂ ਵੇਖਣਾ ਸੀ ਨਾ, ਸੌਕਸ ਪੈਣੀ ਨਾਲ ਭਾਜੀ।
ਕੋਈ ਟਾਈਟ ਲੱਗ ਰਹੇ ਨੇ, ਟਾਈਟ ਯਾਰ।
ਨਹੀਂ ਨਹੀਂ ਖੁੱਲੀ ਨਹੀਂ ਨਹੀਂ ਨਹੀਂ, ਟਾਈਟ ਨਹੀਂ ਹੈਗੇ, ਟਾਈਟ ਨਹੀਂ ਹੈਗੇ ਨਾ।
ਵੀ ਉਰੇ ਆ, ਅੱਗੇ ਆ, ਇੱਧਰ ਆ, ਇੱਧਰ
ਉਹਨੂੰ ਕੀ ਪਤਾ ਯਾਰ, ਉਹਨੂੰ ਕੀ ਪਤਾ ਬੱਚੇ ਨੂੰ।
ਨਹੀਂ ਹੈਗੇ ਟਾਈਟ।
ਓਏ, ਇੱਧਰ ਆ ਫਤਿਹ, ਮੈਂ ਤੈਨੂੰ ਦੱਸਣੀ ਆ ਕਿਵੇਂ ਟੈਟ ਆ। ਉਰੇ, ਉਰੇ ਆ ਪੁੱਤ, ਉਰੇ ਆ,
ਤੁਹਾਨੂੰ ਤਾਂ ਐਵੇਂ ਲੱਗ
ਇਹਨੂੰ ਤਾਂ ਗੱਲ ਨਹੀਂ ਕਰਨ ਦਿੰਦਾ ਤੁਹਾਨੂੰ।
ਉਰੇ ਆ, ਪਹਿਲਾਂ ਤਾਂ ਆ ਕੇ
ਇਹਨੂੰ ਇਹ ਕਿਤੇ ਵਾਪਸ ਨਾ ਕਰ ਦੇਣ।
ਨਹੀਂ ਪੁੱਤ ਜੀ, ਵਾਪਸ ਕਿਤੇ ਹੋਰ ਲਿਆਵਾਂਗੇ।
ਪੂਰਾ ਪੂਰਾ ਯਾਰ।
ਅੱਗੇ ਦੇ ਹੋਰ ਗੁੱਠਾ ਦੇ ਅੱਗੇ ਸੌਕਸ ਪੈਣੀ ਹਜੇ।
ਹੋਰ
ਨਹੀਂ ਨਹੀਂ, ਛੋਟੇ ਨੇ ਬੂਟ, ਵਾਪਸ ਕਰੋ ਇਹ। ਪਤਾ ਕੀ, ਕਿਹੜਾ ਰੋਜ਼ ਲੈਣੇ ਨੇ।
ਉਹੀ ਤਾਂ ਗੱਲ, ਇੱਕ ਨੰਬਰ ਵੱਡਾ ਲੈ ਉਹ ਉਹਨਾਂ ਦੀਆਂ ਜਰਾਬਾਂ ਪਾ ਦਾਂਗੇ ਇਹਨੂੰ ਕੱਲ ਨੂੰ ਨਾਲ ਬਸ।
ਉਹ ਕਹਿਣਾ ਸੀ ਸੀ ਰੇਟ ਦਿੱਤੀ
ਚੇਂਜ ਵੀ ਨਹੀਂ ਕੋਈ ਨਾ, ਕਰ ਦੇਣਗੇ ਚੇਂਜ ਫਤਿਹ।
ਬੂਟ ਟੈਟ ਨੇ, ਬੂਟ ਟੈਟ।
ਉਹ ਚ ਹੀ ਪਾ ਦੋ ਪੁੱਤ।
ਹੈ।
ਕੱਲ ਲੈ ਲਾਂਗੇ, ਹੋਰ ਲੈ ਲਾਂਗੇ।
ਕੱਲ ਚੇਂਜ।
ਸੇਮ ਹੀ ਲਿਆਵਾਂਗੇ, ਬਸ ਇੱਕ ਨੰਬਰ ਵੱਡਾ।
ਹਾਂਜੀ, ਤੁਹਾਡਾ ਕੀ ਦਾ ਬਿਜ਼ਨਸ ਚੱਲਦਾ?
ਇਹ ਵੀ ਜ਼ਿਆਦਾ ਖੁੱਲਾ ਲੱਗ ਰਿਹਾ
ਹੁੰਦੇ ਬਹਿ ਗਏ ਸੀ ਚੌਕੜੀ ਮਾਰ ਕੇ ਸਰਦਾਰ ਸਾਹਿਬ।
ਦਾ ਵੀ ਕੈਂਸਲ
ਅਮਨ, ਹੱਥ ਤੇ ਕੀ ਬੰਨਿਆ ਹੋਇਆ?
ਨਾ।
ਹੂੰ
ਨਹੀਂ ਨਹੀਂ, ਕੈਂਸਲ ਥੋੜੋ ਸੀ।
ਨਹੀਂ, ਹੱਥ ਦਿਖਾ ਪੁੱਤ, ਹੱਥ ਤੇ ਕੀ ਬੰਨਿਆ ਅਮਨ?
ਉਹਨੇ ਕਿਹਾ ਕੈਂਸਲ, ਤਾਂ ਹੀ ਤੇ ਜੁੱਤੀਆਂ ਖਾਧੀਆਂ ਇੰਨੀਆਂ, ਤਾਂ ਇੰਨੀ ਤਾਂ ਉਹਦਾ ਖਬਰ ਆਈ ਕੁੱਤੀ।
ਇਹ ਹੱਥ ਤੇ ਬੰਨਿਆ, ਜਿੰਨੇ ਜਿੰਨੇ ਆ ਕੰਮਾਂ 'ਚ ਪੈਣਾ ਉਹਨੂੰ ਬੈਚ ਲਾਉਣਾ ਪੈਣਾ ਵਾ।
ਉਹ ਕੀ ਵਧੀਆ,
ਇਹ ਹੋਟਲ ਹੈ ਇਹ ਪਰ ਜਿੰਨੇ ਬਾਹਰ ਜਾਣਾ ਵਾਸ਼ਰੂਮ ਵਿੱਚ ਬੈਚ ਲਾ ਕੇ ਜਾਵੇ, ਫੇਰ ਅੰਦਰ ਐਂਟਰੀ ਕਰਨ ਦੇਣੀ।
ਨਹੀਂ ਤੇ ਐਂਟਰੀ ਨਹੀਂ ਹੋਣੀ।
ਇਹਦੇ ਬੇਸਮੈਂਟ ਤੇ ਐਂਟਰੀ ਨਹੀਂ ਹੋਣੀ ਹੈਗੀ।
ਇਹ ਹੁਣ ਉਹਦੇ ਤੇ ਪਾਣੀ ਵਾਪਸ ਕਰਨਾ ਪਊ। ਨਹੀਂ ਨਹੀਂ, ਉਹ ਇਦਾਂ ਹੀ ਪੈ ਲੈਣਗੇ ਜਾਣ ਦੇ।
ਨਹੀਂ ਨਹੀਂ, ਆਪਣੀ ਦੁਕਾਨ ਹੈ, ਉਹ ਕੀ ਚੱਕਰ ਆ?
ਆਪਣੀ ਦੁਕਾਨ ਹੈ।
ਆਪਣੀ ਦੁਕਾਨ ਤੇ ਫਿਰ ਬਾਪੂ ਦੀ ਹੈ ਨਾ।
ਬਾਪੂ ਹੀ ਬੈਠਾ ਨਾਲ ਮੂਹਰੇ ਬਾਪੂ ਹੀ।
ਮੈਂ ਆਪਣੀ ਦੁਕਾਨ
ਬਾਪੂ ਪੇ ਮਤ ਜਾਣਾ ਆਪ।
ਹਾਂ।
ਬਿਗ ਬੌਸ ਬਣਿਆ ਹੋਇਆ।
ਆਪਣੀ ਦੁਕਾਨ ਤੋਂ ਲਿਆ ਇਹ, ਆਪਣੀ ਦੁਕਾਨ ਤੋਂ ਲਿਆ, ਦੂਜੇ ਦੁਕਾਨ ਤੋਂ ਲਿਆ।
ਹੂੰ ਮੈਨੂੰ ਪਹਿਲਾਂ ਹੀ ਪਤਾ ਸੀ ਪ੍ਰਧਾਨ, ਤੁਸੀਂ ਅੱਜ ਗਏ, ਤੁਸੀਂ ਅੱਜ ਨਵਾਂ ਕਹਿੰਦੇ ਨਾ ਵੀ ਨਵਾਂ ਬੰਦਾ ਕਰਕੇ ਹੀ ਆਉਣਾ ਸੀ।
ਵੇਚਣਾ ਕਰਤਾ ਭਾਜੀ ਨੂੰ ਕੰਮ। ਨਹੀਂ, ਕੀ ਲੋੜ ਹੈ, ਜਦੋਂ ਇੱਕ ਕੋ ਜਾਂਦੇ ਇੱਕੋ ਕੋ ਜਾਓ।
ਪਤਾ ਨਹੀਂ ਕਾਹ ਤੋਂ ਤੁਹਾਨੂੰ ਆਟੇ ਨਾਲ ਆਦਤਾਂ ਪਈਆਂ ਸਵਾਦ ਲੈਣ ਦੀਆਂ।
ਚੱਲ ਸ਼ੁਰੂ ਕਰ।
ਉਹ ਯਾਰ, ਉਦੋਂ ਉਹਦੇ ਤੇ ਚੜਿਆ।
ਹੁਣ ਬੋਲੇ ਨਹੀਂ ਹੈਗੇ, ਦੱਸੋ ਕਾਹ ਤੋਂ ਨਹੀਂ ਗਏ ਹੈਗੇ ਉੱਥੇ?
ਪਿਆਰ ਜੱਗ ਜਾ ਦੀ ਧੌਣ ਮੋੜ ਦੇਗਾ।
ਨਹੀਂ, ਇੱਕ ਦੁਕਾਨ ਤੇ ਆਪਾਂ ਬੰਨੇ ਹੋਏ ਆ ਵੀ ਇੱਕ ਦੁਕਾਨ ਤੇ ਹੀ ਜਾਣਾ ਹੈ।
ਜਦੋਂ ਇੱਕ ਜਗ੍ਹਾ ਤੋਂ ਆਪਾਂ ਨੂੰ ਵਧੀਆ ਨਹੀਂ, ਜਦੋਂ ਇੱਕ ਦੁਕਾਨ ਆਪਾਂ ਨੂੰ ਵਧੀਆ ਚੀਜ਼ ਮਿਲਦੀ, ਫਿਰ ਥਾਂ ਥਾਂ ਤੇ ਮੂੰਹ ਮਾਰਨ ਦੀ ਲੋੜ ਹੀ ਨਹੀਂ ਹੈਗੀ ਆਪਾਂ ਨੂੰ।
ਤੂੰ ਪਾਪਾ ਨੂੰ ਸਾਰਾ ਸਮਾਨ ਹੀ ਉੱਥੋਂ ਹੁੰਦਾ ਉਹਨਾਂ ਦੇ।
ਤੇ ਦੂਜੀ ਦੁਕਾਨ ਨਾਲ ਮਾੜੀ ਚੀਜ਼ ਦਿੰਦੇ ਨੇ।
ਆਪਾਂ ਨੂੰ ਤੇ ਵਿਸ਼ਵਾਸ ਤਾਂ ਨਹੀਂ ਹੈਗਾ।
ਵਿਸ਼ਵਾਸ ਹੈਗਾ ਮੈਨੂੰ, ਵਿਸ਼ਵਾਸ ਹੈ।
ਤੜਕੇ ਨੂੰ ਜਦੋਂ ਆਪਾਂ ਮੂੰਹ ਜਾਵਾਂਗੇ ਤਾਂ ਅਗਲਾ ਹੋਰ ਤਰ੍ਹਾਂ ਮੂੰਹ ਕੋਸਾ ਜਿਹਾ ਕਰੂਗਾ, ਦੇਖਿਓ।
ਨਹੀਂ ਕਰਦਾ।
ਹੂੰ।
ਹੈਂ?
ਉਵੇਂ ਰਹੀਏ, ਟੀਵੀ ਟੂਵੀ ਲਾ ਲਾਂਗੇ ਤੇ ਤੂੰ ਮੇਰੇ ਕੋਲ ਰਿਹਾ ਕਰੇਗਾ।
ਹੋਰ ਉਹ ਤੋਂ ਸਾਰਾ ਅੱਖਾਂ ਮੀਚ ਕੇ ਮੈਂ ਤਾਂ ਲੈ ਆਉਣੀ ਉਹਦਾ ਸਮਾਨ।
ਅੱਖਾਂ ਮੀਚ ਕੇ ਲਿਆਉਣੀ ਹੈ,
ਹੋਰ
ਬਾਹਰ ਤੱਕ ਸਮਾਨ ਉੱਥੋਂ ਜਾਣ ਦਿਆ।
ਡਿੱਗਦੀ ਨਹੀਂ ਫਿਰ ਤੂੰ।
ਉਹਦੇ ਤੇ ਚੜਿਆ ਨਾ।
ਇਹਦੀ ਟੀ-ਸ਼ਰਟ ਲਾ ਭਲਾ ਦਾ ਪੰਜਾਬ ਵਾਲੀ।
ਦਾ ਪੰਜਾਬ ਵਾਲੀ, ਕੱਲਾ ਪੰਜਾਬ,
ਰੰਗਲਾ ਪੰਜਾਬ।
ਉਹ ਤੇ ਮੂੰਹ ਤੇ ਨਾ ਹੱਥ ਰੱਖੋ ਤੇ ਸਾਹ ਬੰਦ ਹੋ ਜੂ।
ਕੱਲਾ ਪੰਜਾਬ, ਕੱਲਾ, ਓਨਲੀ ਪੰਜਾਬ।
ਗੱਲਾਂ
ਤੇਰਾ ਸਾਹ ਬੰਦ ਹੋ ਜੂ ਉਹਦਾ। ਪਤਾ ਕਿੰਨੇ ਜ਼ੋਰ ਦੀ ਘੁੱਟਦਾ ਇਹ।
ਛਿੱਤਰ ਖਾਣੇ।
ਕੋਡਨ ਕਾ ਹੋਏ।
ਚਾਂਬਲ ਗਿਆ ਇਹ ਹੁਣ।
ਛੱਡ ਦੋ ਮੇਰੀ ਬਾਂਹ ਨੂੰ।
ਉਹ ਭਾਜੀ ਨੂੰ ਕਹਿ, ਮੈਂ ਨੀਚੇ ਮਾਰ ਦੇ ਭਗਾ।
ਚਲੋ ਤਾਂ ਉੱਠੋ, ਚੱਲੀਏ, ਲੈ ਕੇ।
ਭਾਜੀ ਨੂੰ ਕਹ ਮੇਲ ਆ ਰਹੀ, ਚੱਕੋ।
ਮਾਰ।